पंजाबीअ लाइ पंजाबीअ लाइ पंजाबीअ लाइ ਕਿਸਕਾਰ ਕਰੋ ਕਿਸਕਾਰ ਕਰੋ ਕਿਸਕਾਰ ਕਰੋ ਕਿਸਕਾਰ ਕਰੋ ਬੱਚਿਆਂ ਦਾ ਕਤਲ ਕਰਨ ਵਾਲ ਨੂੰ ਕਿਸਕਾਰ ਕਰੋ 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 ਬੱਚਿਆਂ ਨਾਲ ਜਾਉਗੇ ਅੱਜ ਕਿਉਂ ਮਾਰਚគ្នਿਆ ਆ ਵਾ ਅੱਜ ਦੇਖੋ ਸਾਡੇ ਵੀਰਾਂ ਨੇ ਸਾਰੇ ਨੇ ਅੱਜ ਧਾਰੀਵਾਲ ਦੇ ਵਿੱਚ ਕੈਂਡਲ ਮਾਰਚ ਕੱਢਿਆ ਇੱਕ ਤੋਂ ਬੱਚੇ ਦਾ ਜਿਹੜਾ ਕਤਲ ਹੋਇਆ ਉਹ ਸ਼ਾਰਬੁਰ ਦੇ ਵਿੱਚ ਉਹਦੀ ਰੂਹ ਦੀ ਸ਼ਾਂਤੀ ਵਾਸਤੇ ਸਾਰਿਆਂ ਨੇ ਕੈਂਡਲ ਮਾਰਚ ਕੱਢਿਆ ਕਿਉਂਕਿ ਬੜੀ ਦਰਦਨਾਕ ਘਟਨਾ ਸੀਗੀ ਬੜਾ ਮਤਲਬ ਕੀ ਮਨ ਨੂੰ ਉੱਚ ਲੱਗਾ ਵਕਿ ਇੱਕ ਛੋਟੇ ਬੱਚੇ ਦੇ ਨਾਲ ਵਾਸੀ ਨੇ ਲੱਭਾਇ ਇਹ ਨਹੀਂ ਬੜਾ ਮਾੜਾ ਕੰਮ ਕੀਤਾ ਬੜੀ ਰੇ ਬੇਰਮਹੀਨੇ ਨਾਲ ਉਹਦਾ ਕਤਲ ਕੀਤਾ ਸੋ ਪਤਾ ਨਹੀਂ ਕਿੱਡੀ ਬੇਦਰਦਨਾਕ ਮੌਤ ਉਹਨੂੰ ਦਿੱਤੀ ਹੈ ਬੜਾ ਸਾਡਾ ਮਨ ਦੁਖੀ ਸੀਗਾ ਸੋ ਅੱਜ ਅਸੀਂ ਉਹਦੀ ਰੂਹ ਦੀ ਸ਼ਾਂਤੀ ਦੇ ਵਾਸਤੇ ਕੈਂਡਲ ਮਾਰਚ ਕੱਢਿਆ ਸੋ ਸਾਡੀ ਸਰਕਾਰ ਅੱਗੇ ਵੀ ਬੇਨਤੀ ਹੈ ਹੋਰ ਵੀ ਜਿਹੜੇ ਹੈਗੇ ਉਹਨਾਂ ਕਰੀ ਬੇਨਤੀ ਹੈ ਕਿ ਜਿਹੜਾ ਚਾਤਲਾ ਉਹਨੂੰ ਫાંਸੀ ਤੋਂ ਘੱਟ ਕੋਈ ਸਜ਼ਾ ਨਹੀਂ ਦਿੱਤੀ ਜਾਵੇ ਵੱਧ ਤੋਂ ਵੱਧ ਦੀ ਸਜ਼ਾ ਫાંਸੀ ਹੋਣੀ ਚਾਹੀਦੀ ਆ ਕਿਉਂਕਿ ਇਹੋ ਜਿਹੇ ਜਿਹੜੇ ਕਤਲ ਕਰਦੇ ਆ ਦੂਜਿਆਂ ਨੂੰ ਵੀ ਉਹਦਾ ਪਤਾ ਲੱਗ ਜਾਏ ਕਿ ਇਹੋ ਜੇ ਕੰਮ ਕਰਨ ਦੇ ਨਾਲ ਕੀ ਸਜ਼ਾ ਮਿਲਦੀ ਹੈ ਸਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪਰਵਾਸੀ ਮਜ਼ਦੂਰ ਭਈਏ ਆ ਉਹਨਾਂ ਦਾ ਬਾਈਕਾਟ ਸ਼ੁਰੂ ਹੋ ਗਿਆ ਵਾ ਉਧਰੋਂ ਪੰਜਾਬ ਰਾਜੀ ਨੇ ਕਿਹਾ ਨਾ ਮੈਂ ਕਿ ਇੱਕ ਘਟਨਾ ਦੇ ਨਾਲ ਸਾਰਿਆਂ ਨੂੰ ਉਪਰਨੇ ਦੇ ਨਾਲ ਨਾ ਵੇਖਿਆ ਜਾਏ ਕਈ ਜਿਹੜੇ ਆ ਬੜੇ ਵਿਚਾਰੇ ਸ਼ਰੀਫ ਵੀ ਆ ਗਏ ਆ ਸਵੇ ਕਿਦਾਂ ਬੈਲੈਂਸ ਬਣੇਗਾ ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ ਵੇਖੋ ਤਕਰੀਬਨ ਜਿਨ੍ਹਾਂ ਦਾ ਕੋਈ ਇੱਥੇ ਉਧਾਰ ਗੜ ਨਹੀਂ ਹੈਗਾ ਜਿਹਨਾਂ ਦੇ ਕੋਲ ਪ੍ਰੂਫ ਨਹੀਂ ਹੈਗੇ ਬਿਨਾ ਪ੍ਰੂਫ ਤੋਂ ਬਿਨਾ ਹੁਦਾਰਗੜ ਤੋਂ ਇੱਥੇ ਰਹਿ ਰਹੇ ਆ ਠੀਕ ਆ ਜਿਹੜੇ ਸ਼ੱਕ ਦੇ ਦਾਰੇ 'ਚ ਹੈਗੇ ਆ ਅਸੀਂ ਚਾਹੁੰਦੇ ਆ ਕਿ ਜਿੰਨਾ ਵੀ ਮਤਲਬ ਕਿ ਸਾਡੀ ਸਰਕਾਰ ਆ ਇਹਨਾਂ ਦਾ ਇਥੋਂ ਬਾਈਕਾਟ ਕਰੇ ਪਾਜੀ ਅੱਜ ਕੈਂਡਲ ਮਾਰਚ ਕਿਉਂ ਕੱਢੀ ਗਈ ਆ ਮੇਰਾ ਨਾਮ ਨਿਸ਼ਾਨ ਸਿੰਘ ਗਿੱਲ ਮੈਂ ਪ੍ਰਧਾਨ ਦੇਵੀ ਸੁਰਕਾ ਸੈਨਾ ਤੋਂ ਜਿਲ੍ਹਾ ਪ੍ਰਧਾਨ ਆ ਅੱਜ ਕੈਂਡਲ ਮਾਰਚ ਆਂ ਕੱਢਿਆ ਹੈ ਕਿ ਜਿਹੜਾ ਸ਼ਿਹਾਰਪੁਰ ਦੇ ਵਿੱਚ ਤੁਹਾਨੂੰ ਪਤਾ ਹੈ 5 ਸਾਲ ਦੇ ਮਸੂਮ ਬੱਚੇ ਦੇ ਨਾਲ ਦੇਹ ਰਾਮੀ ਦੇ ਨਾਲ ਜਿਹੜਾ ਕਿ ਉਹਨਾਂ ਕਤਲ ਕੀਤਾ ਗਿਆ ਅਤੇ ਅਸੀਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਵੀ ਇੱਥੇ ਪ੍ਰਵਾਸੀ ਰਹਿ ਰਹੇ ਨੇ ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਪਹੁੰਚਾਈਏ ਕਿਉਂਕਿ ਅੱਜ ਮਸੂਮ ਬੱਚੇ ਨਾਲ ਹੁਸ਼ਿਆਰਪੁਰ ਦੇ ਵਿੱਚ ਜੋ ਹੈ ਕੱਲ ਨੂੰ ਸਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਹੋ ਸਕਦਾ ਕਿਸੇ ਦਿਨ। ਪਾਈਆਂ ਆੜੀਆਂ ਮੋਮਬਤੀਆਂ ਜਗਾਈਆਂ ਕੈਂਡਲਮਾਰਚ ਕਿਥੋਂ ਤੱਕ ਕੱਢ ਰਹੇ ਹੋ। ਆਪਾਂ ਹੀ ਨਹਿਰ ਤੇ ਪੋਸਟਾ ਕਰਦੇ ਆ। ਤੇ ਕੋਈ ਮੰਗ ਪੱਤਰ ਵੀ ਦੇ ਰਹੇ ਜੀ। ਹਾਂਜੀ ਆਪਾਂ ਮੰਗ ਪੱਤਰ ਦਵਾਂਗੇ ਕੱਲ ਜੀ। ਆਪਾਂ ਮੰਗ ਪੱਤਰ ਦਵਾਂਗੇ ਵੀ ਜੇ ਤੇ ਉਹਨਾਂ ਦੇ ਕਾਦਲ ਦੇ ਉਤੇ ਜਲਦੀ ਤੋਂ ਜਲਦੀ ਉਹਨੂੰ ਗਿਫਤਾਰ ਨਾ ਕੀਤਾ ਗਾ ਤਾਂ ਕੋਈ ਕਾਰਵਾਈ ਨਾ ਹੋਈ ਅਸੀਂ ਹਾਈਵੇ ਵੀ ਜਾਮ ਕਰਾਂਗੇ ਤੇ ਸ਼ਹਿਰ ਬੰਦੀ ਕਾਰਵਾਈ ਕਰਾਂਗੇ ਐਮਸੀ ਸਾਹਿਬ ਹੋਣੇ